ਸਾਡਾ ਪੰਜਾਂ ਸਾਲਾਂ ਦਾ ਸੱਤਰ ਕਰੋੜ, ਤੁਹਾਡਾ ਦੋ ਸਾਲਾਂ ਦਾ ਛਿਆਹਠ ਹਜ਼ਾਰ ਕਰੋੜ।
ਤੁਹਾਡਾ ਅੰਦਰ ਆ ਕੇ
ਮੈਂ ਅੰਦਰ ਹੀ ਕਰਾਂਗੇ, ਅੰਦਰ ਹੀ ਕਰਾਂਗੇ ਮਹਾਰਾਜ। ਸਾਡਾ ਪੰਜਾਂ ਸਾਲਾਂ ਦਾ ਸੱਤਰ ਕਰੋੜ, ਤੁਹਾਡਾ ਦੋ ਸਾਲਾਂ ਦਾ ਛਿਆਹਠ ਹਜ਼ਾਰ ਕਰੋੜ।
ਤੁਹਾਡਾ ਅੰਦਰ ਆ ਕੇ
ਮੈਂ ਅੰਦਰ ਹੀ ਕਰਾਂਗੇ, ਅੰਦਰ ਹੀ ਕਰਾਂਗੇ ਮਹਾਰਾਜ।
ਵਿੱਚ ਆ ਪੰਡ ਦੇ ਵਿੱਚ ਆ ਜਿਹੜਾ ਇਹਨਾਂ ਦਾ ਕਰਿਆ ਕਤਰਾ ਸਾਰਾ।
ਤੁਹਾਡਾ ਅੱਧਾ ਹੋ ਗਿਆ, ਹੁਣ ਉਦੋਂ ਵੱਧ ਹੋ ਗਿਆ। ਸਾਡਾ ਪੰਜਾਂ ਸਾਲਾਂ ਦਾ ਸੱਤਰ ਕਰੋੜ, ਤੁਹਾਡਾ ਦੋ ਸਾਲਾਂ ਦਾ ਛਿਆਹਠ ਹਜ਼ਾਰ ਕਰੋੜ।
ਤੁਹਾਡਾ ਅੰਦਰ ਆ ਕੇ
ਮੈਂ ਅੰਦਰ ਹੀ ਕਰਾਂਗੇ, ਅੰਦਰ ਹੀ ਕਰਾਂਗੇ ਮਹਾਰਾਜ, ਤਾਲਾ ਨੂੰ ਨਾ ਲਾਇਓ। ਵੇਖੋ, ਗੱਲ ਇਹ ਹੈ, ਜਿਹੜੀ ਕਰਜ਼ੇ ਦੀ ਪੰਡ ਦੀ ਗੱਲ ਕਰਦੇ ਹੋ, ਕਰਜ਼ਾ ਮਗਰਲੀਆਂ ਸਰਕਾਰਾਂ ਦਾ ਤੁਰਿਆ ਆਉਂਦਾ ਹੈ ਔਰ ਅੱਜ ਪੰਜਾਬ ਦੇ ਸਿਰ ਸਵਾ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਇਹਨਾਂ ਨੇ ਛਿਆਹਠ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ ਚ ਲਿਆ ਹੈ। ਮਗਰਲੀ ਕਾਂਗਰਸ ਦੀ ਸਰਕਾਰ ਨੇ ਸੱਤਰ ਤੋਂ ਬਹੱਤਰ ਹਜ਼ਾਰ ਕਰੋੜ ਰੁਪਇਆ ਪੰਜਾਂ ਸਾਲਾਂ ਚ ਲਿਆ ਹੈ। ਜਿਨ੍ਹਾਂ ਨੇ ਛਿਆਹਠ ਹਜ਼ਾਰ ਕਰੋੜ ਦੋ ਸਾਲਾਂ ਚ ਲੈ ਲਿਆ, ਇਹ ਕਰਜ਼ਾ ਅੱਤਵਾਦ ਦੇ ਸਮੇਂ ਦਾ ਹੈ। ਅਕਾਲੀਆਂ ਨੇ ਵੀ ਇਹਦੀਆਂ ਬਹੁਤ ਧੱਜੀਆਂ ਉਡਾਈਆਂ ਔਰ ਇਸੇ ਤਰ੍ਹਾਂ ਜੇ ਕਰਜ਼ਾ ਵੱਧਦਾ ਰਿਹਾ ਪੰਜਾਬ ਤੇ, ਤਨਖਾਹਾਂ ਦੇਣੀਆਂ ਖਤਮ ਹੋ ਜਾਣਗੀਆਂ। ਸਾਡੇ ਕੋਲੇ ਆਮਦਨ ਘਟਦੀ ਜਾ ਰਹੀ ਹੈ, ਵਿਆਜ ਅਸੀਂ ਜ਼ਿਆਦਾ ਦੇ ਰਹੇ ਹਾਂ। ਸੋ ਦਿਨ ਬ ਦਿਨ ਆਮਦਨ ਡਾਊਨ ਹੋ ਰਹੀ ਹੈ ਪੰਜਾਬ ਦੀ। ਸੜਕਾਂ ਪੰਜਾਂ ਸਾਲਾਂ ਬਾਅਦ ਰਿਪੇਅਰ ਹੁੰਦੀਆਂ, ਜੇ ਉਹ ਪੈਸਾ ਨਾ ਰਿਹਾ, ਉਹ ਦਸਾਂ ਸਾਲਾਂ ਬਾਅਦ ਕਰ ਦੇਣਗੇ। ਅੱਜ ਕਿਉਂ ਕੰਮ ਠੱਪ ਪਏ ਹੈ? ਕਿਉਂਕਿ ਕਰਜ਼ਾ ਸਿਖਰਾਂ ਤੇ ਆ ਗਿਆ। ਸੋ ਇਸ ਕਰਕੇ ਸਾਡਾ ਜਿਹੜਾ ਡਿਪਟੀ ਸੀਐਲਪੀ ਲੀਡਰ ਆ, ਉਹ ਕਰਜ਼ੇ ਦੀ ਪੰਡ ਨਾਲ ਲੈ ਕੇ ਆਇਆ। ਅਸੀਂ ਅੰਦਰ ਲੜਨਾ ਚਾਹੁੰਦੇ ਹਾਂ। ਅਸੀਂ ਕਹਿੰਦੇ ਹਾਂ ਅੱਜ ਅੱਜ ਕਰਾਵੇ ਨਾ ਖੁੱਲੀ ਬਹਿਸ। ਜਦੋਂ ਤਾਲੇ ਦਾ ਕੰਮ ਕਰਾ ਕੇ ਜਾਣ ਬੁੱਝ ਕੇ ਕੰਮ ਛੇੜਤਾ ਔਰ ਲੜਾਈ ਲੜਤੀ, ਜ਼ੀਰੋ ਆਰ ਕੁਐਸਚਨ ਆਰ ਉਡਾਤਾ, ਪਹਿਲਾਂ ਜ਼ੀਰੋ ਆਰ, ਪਹਿਲਾਂ ਕੁਐਸਚਨ ਆਰ, ਫਿਰ ਜ਼ੀਰੋ ਆਰ। ਅਸੀਂ ਇਹ ਚਾਹੁੰਦੇ ਹਾਂ ਸਾਡੇ ਨਾਲ ਬਹਿਸ ਕਰਨ, ਅੱਜ ਰਾਤ ਦੇ ਬਾਰਾਂ ਵਜੇ ਤੱਕ ਬਹਿਸ ਚਲਾਉਣ ਔਰ ਹਰ ਵਿਅਕਤੀ ਬੋਲੇ ਔਰ ਉਹਦੀ ਗੱਲ ਸੁਣੀ ਜਾਵੇ। ਅੰਦਰੋਂ ਸਪੀਕਰ, ਤੁਹਾਡਾ ਟਾਈਮ ਹੋ ਗਿਆ, ਚਲੋ, ਉਹਨਾਂ ਵੇਲੇ ਕੋਈ ਟਾਈਮ ਨਹੀਂ ਹੁੰਦਾ। ਸੋ ਅੱਜ ਪੰਜਾਬ ਦੇ ਆਰਥਿਕ ਹਾਲਾਤ ਬਹੁਤ ਮਾੜੇ ਨੇ, ਨਾ ਕੇਵਲ ਆਰਥਿਕ, ਤੁਸੀਂ ਲਾਅ ਐਂਡ ਆਰਡਰ ਵੇਖ ਲਓ ਪੰਜਾਬ ਦਾ, ਪੰਜਾਬ ਦੀਆਂ ਹੋਰ ਸਥਿਤੀਆਂ ਵੇਖ ਲਓ। ਸਾਰਾ ਸਮਾਜ ਤੁਹਾਡੇ ਗਵਰਨਰ ਐਡਰੈਸ ਪੜ੍ਹਨ ਨਾਲ ਜਾਂ ਤੁਹਾਡੀ ਵਾਹ ਵਾਹ ਦੇ ਨਾਲ ਸਾਰੇ ਮੁਲਾਜ਼ਮ ਅੱਜ ਸੜਕਾਂ ਤੇ। ਓਲਡ ਪੈਨਸ਼ਨ ਦਾ ਕੀ ਹੋਇਆ? ਨੋਟੀਫਿਕੇਸ਼ਨ ਜਾਰੀ ਹੋਇਆ ਸੀ, Where is that old pension ਵਾਲਾ? ਪੁਰਾਣੀ ਜਿਹੜੀ ਸਕੀਮ ਸੀ, ਕਿਉਂ ਨਹੀਂ ਲਾਗੂ ਕਰਦੇ? ਕ- ਜਦੋਂ ਗੁਜਰਾਤ ਦੇ ਇਲੈਕਸ਼ਨ ਸੀ, ਤੁਸੀਂ ਅਨਾਉਂਸ ਕਰਤਾ ਜਾ ਕੇ, ਹਿਮਾਚਲ ਦੇ ਇਲੈਕਸ਼ਨ ਸੀ, ਤੁਸੀਂ ਅਨਾਉਂਸ ਕਰਤਾ ਜਾ ਕੇ, ਹੁਣ ਕੀ ਸੱਪ ਸੁੰਘ ਗਿਆ? ਸੋ ਇਹ ਸਾਰੇ ਦੀਆਂ ਸਾਰੀਆਂ ਗੱਲਾਂ, ਸ਼ਗਨ ਸਕੀਮਾਂ ਅੱਜ ਕਈ ਅ, ਸਾਲਾਂ ਤੋਂ ਬੰਦ ਪਈਆਂ। ਉਹਦਾ ਕਾਰਨ ਕੀ ਹੈ? Because they don't have a money. ਪੈਸਾ ਇਹਨਾਂ ਕੋਲੇ ਹੈ ਨਹੀਂ ਹੈ। ਸੋ ਇਸ ਕਰਕੇ ਇਹ ਕਰਜ਼ੇ ਦੀ ਪੰਡ ਸਾਡਾ ਇੱਕ ਸਾਥੀ ਲੈ ਕੇ ਆਇਆ ਹੈ। ਅੱਜ ਪੰਜਾਬ ਦਾ ਬਜਟ ਪੇਸ਼ ਹੋ ਰਿਹਾ ਹੈ ਤੇ ਨਾਲ ਉਹ ਕਰਜ਼ੇ ਦੀ ਪੰਡ ਲੈ ਕੇ।
ਦੇਖੋ, ਇਹ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਸਰਕਾਰ ਬਦਲਾਅ ਵਾਲੀ ਜਦੋਂ ਆਈ ਸੀ, ਇਹਨਾਂ ਨੇ ਕਰਜ਼ਾ ਲਾਹਣ ਦੀ ਗੱਲ ਕੀਤੀ ਸੀ ਵੀ ਅਸੀਂ ਕਰਜ਼ਾ ਵੀ ਲਾਵਾਂਗੇ, ਤੇ ਇਹਨਾਂ ਦੇ ਦੋ ਸਾਲ ਦੇ ਵਿੱਚ ਇਹ ਰੋਜ਼ ਦਾ ਢਾਈ ਸੌ, ਰੋਜ਼ ਦਾ ਸੌ ਕਰੋੜ ਰੁਪਈਆ ਕਰਜ਼ਾ ਲੈਂਦੇ ਆ ਤੇ ਘੱਟ ਤੋਂ ਘੱਟ ਦੋ ਸਾਲਾਂ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਪੰਜਾਬ ਤੇ ਹੋ ਗਿਆ। ਤੇ ਜੇ ਸੱਤਰ ਹਜ਼ਾਰ ਕਰੋੜ ਰੁਪਈਆ ਪੰਜਾਬ ਤੇ ਹੋ ਗਿਆ ਤਾਂ ਫਿਰ ਇਹ ਕਰਜ਼ਾ ਲਾਹਣ ਦੀ ਕਿਹੜੀ ਗੱਲ ਕਰਦੇ ਆ? ਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦੀ ਜਿਹੜਾ ਮਿਸ਼ਨ ਆ ਉਹ ਹੈਗਾ ਪੰਜ ਟ੍ਰਿਲੀਅਨ ਇਕਨੋਮੀ, ਤੇ ਇਹਨਾਂ ਦਾ ਮਿਸ਼ਨ ਜਿਹੜਾ ਹੈਗਾ ਕਰਜ਼ਾ ਪੰਜ ਲੱਖ ਕਰਨਾ, ਤੇ ਪੰਜਾਬ ਦਾ ਕਰਜ਼ਾ ਪੰਜ ਲੱਖ ਤੋਂ ਉੱਪਰ ਹੋ ਜਾਏਗਾ।
ਤੁਸੀਂ ਕਰਜ਼ੇ ਦੀ ਪੰਡ ਚੱਕੀ ਹੋਈ ਹੈ, ਉਹ ਤੁਹਾਡੇ ਸਿਰ ਤੇ ਮੜਦੇ ਨੇ, ਕਹਿੰਦੇ ਕਰਜ਼ਾ ਚੜਾਇਆ ਵੀ ਤਾਂ ਤੁਸੀਂ ਹੋਇਆ।
ਦੇਖੋ, ਇਹਨਾਂ ਨੂੰ ਮੜਨ ਦਾ ਕੋਈ ਹੱਕ ਨਹੀਂ, ਕਿਉਂਕਿ ਪੰਜਾਬੀਆਂ ਨੇ ਇਹਨਾਂ ਨੂੰ ਬਦਲਾਅ ਦੇ ਰੂਪ 'ਚ ਲੈ ਕੇ ਆਂਦਾ। ਇਹਨਾਂ ਨੇ ਪੰਜਾਬ ਨੂੰ ਇਹ ਨਹੀਂ ਸੀ ਕਿਹਾ ਵੀ ਅਸੀਂ ਜਿਹੜਾ ਪਿਛਲਾ ਕਰਜ਼ਾ ਜਿਹੜਾ ਆ ਵੀ ਉਹ ਤੁਸੀਂ ਚੜਾਇਆ ਉਹ ਲਾਓ। ਇਹ ਕਹਿੰਦੇ ਸੀ ਅਸੀਂ ਕਰਜ਼ਾ ਵੀ ਲਾਵਾਂਗੇ, ਬਦਲਾਅ ਵੀ ਲਿਆਵਾਂਗੇ ਤੇ ਲੋਕਾਂ ਦੀ ਜ਼ਿੰਦਗੀ ਵਿੱਚ ਵੀ ਬਦਲਾਅ ਲਿਆਵਾਂਗੇ। ਅੱਜ ਹਰ ਵਰਗ ਪਰੇਸ਼ਾਨ ਆ, ਕਿਸਾਨੀ ਕਿਸਾਨੀ ਜਿਸ ਤਰ੍ਹਾਂ ਬਾਰਡਰ ਤੇ ਪਰੇਸ਼ਾਨ ਆ ਉਹ ਤੁਹਾਡੇ ਸਾਹਮਣੇ ਆ ਜੀ।
ਉਹ ਤਾਂ ਕਹਿ ਰਹੇ ਨੇ ਅਸੀਂ ਲਗਾਤਾਰ ਲਾਹ ਰਹੇ ਹਾਂ, ਚਾਹੇ ਕੋਈ ਪ੍ਰਾਈਵੇਟ ਪ੍ਰਾਪਰਟੀ ਅਸੀਂ ਸਰਕਾਰ ਉਹਨੂੰ ਖਰੀਦ ਰਹੀ ਆ, ਥਰਮਲ ਪਲਾਂਟ ਦੀ ਗੱਲ ਕਰਦੇ ਨੇ।
ਨਹੀਂ ਨਹੀਂ, ਜੇ ਇਹ ਲਾਹ ਰਹੇ ਆ ਤੇ ਚੜਾ ਕੌਣ ਰਿਹਾ ਫਿਰ? ਫਿਰ ਚੜਾ ਕੌਣ ਰਿਹਾ? ਸੱਤਰ ਹਜ਼ਾਰ ਕਰੋੜ ਰੁਪਈਆ ਸਰਕਾਰ ਤਾਂ ਇਹਨਾਂ ਦੀ ਆ। ਫਿਰ ਹੁਣ ਇਹ ਨਾ ਕਹਿ ਦੇਣ ਕਿ ਇਹ ਜਿਹੜੀਆਂ ਦੂਜੀਆਂ ਸਰਕਾਰਾਂ ਰਹੀਆਂ ਉਹ ਹੁਣ ਦੋ ਸਾਲ ਚੜਾ ਰਹੀਆਂ ਕਰਜ਼ਾ। ਸੋ ਇਹਨਾਂ ਦੀ ਬਿਲਕੁਲ ਮੈਂ ਸਮਝਦਾ ਕਿ ਫੋਕੀ ਭੁੱਖਣ ਭਾਸ਼ਣਬਾਜ਼ੀ, ਇਸ ਤੋਂ ਵੱਧ ਕੁਝ ਨਹੀਂ।
ਚੱਬੇਵਾਲ ਸਾਹਿਬ, ਚੱਬੇਵਾਲ ਸਾਹਿਬ,
ਇਹ ਪੰਡ ਜੀ ਕਰਜ਼ੇ, ਕਿਉਂਕਿ ਕਰਜ਼ਾ ਇਸ ਵੇਲੇ ਤਿੰਨ ਲੱਖ ਤੇਤੀ ਹਜ਼ਾਰ ਕਰੋੜ ਰੁਪਈਆ ਤੇ ਕਿਸਾਨੀ ਦੇ ਕਰਜ਼ੇ ਦੀ ਗੱਲ ਕਰ ਲਓ ਇੱਕ ਲੱਖ ਕਰੋੜ ਰੁਪਈਆ ਉਹ ਆ, ਤੇ ਚਾਰ ਲੱਖ ਤੇਤੀ ਹਜ਼ਾਰ ਕਰੋੜ ਰੁਪਈਆ ਇਸ ਵੇਲੇ ਪੰਜਾਬ ਤੇ ਕਰਜ਼ਾ ਹੈ। ਤੇ ਇਹ ਪੰਡ ਜਿਹੜੀ ਹੈ ਮੈਂ ਸਮਝਦਾ ਕਿ ਸਾਡੇ ਕਰਜ਼ੇ ਦੀ ਪੰਡ ਦਾ ਇਸ ਤੋਂ ਵੀ ਭਾਰੀ ਆ, ਬਹੁਤ ਭਾਰੀ ਪੰਡ ਹੈ।
ਅੰਦਰ ਲੈ ਕੇ ਜਾਓਗੇ, ਲੈ ਜਾਣ ਦੇਣਗੇ ਅੰਦਰ?
ਆ ਬਿਲਕੁਲ, ਹੁਣ ਅਸੀਂ ਮੈਂ ਅੰਦਰ ਦੇਖ ਰਿਹਾ ਵੀ ਅੰਦਰ ਲੈ ਕੇ ਜਾਵਾਂਗੇ ਬਿਲਕੁਲ, ਕਿਉਂਕਿ ਕੱਲ ਮੁੱਖ ਮੰਤਰੀ ਸਾਹਿਬ ਨੇ ਤਾਲਾ ਦਿੱਤਾ ਤੇ ਅੱਜ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਕਰਜ਼ੇ ਦੀ ਪੰਡ ਦੇਵਾਂਗੇ।
ਇਹ ਪੰਡ ਅੰਦਰ ਜਾ ਕੇ ਕਰੋਗੇ ਕੀ ਤੁਸੀਂ ਅੰਦਰ ਲਿਜਾਣ?
ਇਹਨੇ ਉਹਨਾਂ ਨੂੰ ਕਹਿ ਦੇਵਾਂਗੇ ਭਾਈ ਵੀ ਕਰਜ਼ੇ ਦੀ ਪੰਡ ਪੇਸ਼ ਕਰੋ, ਝੂਠ ਦੀ ਪੰਡ ਪੇਸ਼ ਕਰੋ।
ਅੱਛਾ, ਹਰਪਾਲ ਚੀਮਾ ਨੂੰ ਦੇ ਰਹੇ ਹੋ ਤੁਸੀਂ ਇਹ ਪੰਡ?
ਕਰਜ਼ ਹਰਪਾਲ ਚੀਮਾ ਨੂੰ ਕਵਾਂਗੇ ਵੀ ਝੂਠ ਦੀ ਪੰਡ ਪੇਸ਼ ਕਰ, ਕਰਜ਼ੇ ਦੀ ਪੰਡ ਪੇਸ਼ ਕਰ, ਨਾ ਕਿ ਬਜਟ ਪੇਸ਼ ਕਰ, ਕਿਉਂਕਿ ਬਜਟ ਪੇਸ਼ ਕਰਨ ਦਾ ਇਹ ਆਪਣਾ ਅਧਿਕਾਰ ਜਿਹੜਾ ਖੋ ਚੁੱਕੇ ਆ।
ਇਹ ਤਾਂ
ਜਿਵੇਂ ਕੱਲ ਤਾਲਾ ਸਿੰਬੋਲਿਕ ਸੀ, ਉਵੇਂ ਇਹ ਸਿੰਬੋਲਿਕ।
ਤਾਲੇ ਵਾਂਗੂ ਸਿੰਬੋਲਿਕ ਹੈ ਜੀ, ਇਹ ਤਾਲੇ ਵਾਂਗੂ ਸਿੰਬੋਲਿਕ ਹੈ ਜੀ ਇਹ।
ਬਿਲਕੁਲ ਇਹ ਸਿੰਬੋਲਿਕ ਤਾਂ ਹੈ ਹੀ, ਪਰ ਇਹ ਅਸਲ ਹੈ। ਅਸਲ ਕਰਜ਼ੇ ਦੀ ਵਾਕਈ ਪੰਜਾਬ ਦੇ ਸਿਰ ਕਰਜ਼ਾ ਜਿਹੜਾ,
ਨਹੀਂ, ਤਾਲੇ ਕਰਕੇ ਵੀ ਕੱਲ ਪੈ ਗਿਆ ਸੀ ਨਾ ਕਾਫੀ।
ਪੰਜਾਬ ਦੇ ਸਿਰ ਕਰਜ਼ਾ ਜਿਹੜਾ ਇਸ ਤੋਂ ਵੀ ਕਈ ਗੁਣਾ ਹੈ। ਚਾਰ ਲੱਖ ਤੇਤੀ ਹਜ਼ਾਰ ਕਰੋੜ ਦਾ ਸਣੇ ਕਿਸਾਨੀ ਦੇ ਪਾ ਕੇ ਅੱਜ ਪੰਜਾਬ ਦੇ ਸਿਰ ਕਰਜ਼ਾ ਹੈ।
ਕੋਈ ਐਸੀ ਸਰਕਾਰ ਮਿਲੂਗੀ ਪੰਜਾਬ ਨੂੰ ਜਿਹੜੀ ਕਦੇ ਕਰਜ਼ ਲਾਹ ਦੇਵੇ, ਤੁਹਾਨੂੰ ਲੱਗਦਾ?
ਪਰ ਜਿਹੜਾ ਤੁਸੀਂ
ਨਹੀਂ, ਇਹ ਤਾਂ ਕਹਿੰਦੇ ਸੀ ਵੀ ਅਸੀਂ ਤਾਂ ਜੀ ਜਿਹੜੇ ਸਾਡੇ ਸ਼ਹੀਦਾਂ ਦੇ ਸੁਪਨੇ ਆ ਉਹ ਪੂਰੇ ਕਰਾਂਗੇ, ਪਰ ਅੱਜ ਵੀ ਜਿਹੜਾ ਉਹ ਸੁਪਨੇ ਪੂਰੇ ਤਾਂ ਨਹੀਂ ਹੋ ਰਹੇ।
ਕੱਲ ਕੱਲ ਗੱਲ ਹੋਈ, ਕਹਿੰਦੇ ਨਾ ਤਾਂ ਬਿਜਲੀ ਮਾਫੀ ਦੀ ਗੱਲ ਕਰਦੇ, ਨਾ ਹਸਪਤਾਲਾਂ ਦੀ ਗੱਲ ਕਰਦੇ, ਨਾ ਆਮ ਆਮ ਆਦਮੀ ਪਾਰਟੀ ਕਲੀਨਿਕਾਂ ਦੀ ਗੱਲ ਕਰਦੇ ਨੇ। ਇਹ ਵਾਰ-ਵਾਰ ਹੋਰ ਹੀ ਮਸਲੇ ਲੈ ਕੇ ਬਹਿ ਜਾਂਦੇ, ਤੁਹਾਨੂੰ ਕਹਿੰਦੇ ਸੀ।
ਨਹੀਂ ਨਹੀਂ ਜੀ, ਅਸੀਂ ਤਾਂ ਗੱਲ ਕਰਦੇ ਪੰਜਾਬ ਦੀ। ਅੱਜ ਪੰਜਾਬ ਦੀ ਜਿਹੜੀ ਗੱਲ ਹੈ, ਤੁਸੀਂ ਜੇਕਰ ਕਰਜ਼ੇ ਲੈ ਕੇ ਪੰਜਾਬ ਕੋਲ ਕਰਜ਼ੇ ਜੋ ਇਹ ਕਰ ਵੀ ਰਹੇ, ਚਾਹੇ ਪੜ੍ਹਾਈ ਦੀ ਗੱਲ ਕਰ ਲਈਏ, ਐਜੂਕੇਸ਼ਨ ਦੀ ਗੱਲ ਕਰ ਲਈਏ, ਅੱਜ ਪੜ੍ਹਾਈ ਮੈਂ ਆਪਣੇ ਹਲਕੇ 'ਚ ਗੱਲ ਕਰਾਂ ਤੇ ਮੇਰੇ ਸਰ ਹਲਕੇ 'ਚ ਘੱਟ ਤੋਂ ਘੱਟ ਚਾਲੀ ਸਕੂਲ ਐਸੇ ਨੇ ਜਿੱਥੇ ਟੀਚਰਲੈਸ ਨੇ ਹਜੇ ਤੱਕ ਵੀ। ਇਹ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਔਰ ਸੱਠ ਸੱਠ ਦੇ ਕਰੀਬ ਜਿਹੜੇ ਸਕੂਲ ਨੇ ਉਹ ਸਿੰਗਲ ਟੀਚਰ ਸਕੂਲ ਨੇ। ਸੋ ਪੜ੍ਹਾਈ ਦੇ ਹਾਲਤ ਜਿਹੜੇ ਦੇ ਆਮ ਆਦਮੀ ਕਲੀਨਿਕ ਜਿਹੜੇ ਇਹਨਾਂ ਦੇ ਆ, ਉੱਥੇ ਨਾ ਡਾਕਟਰ ਨੇ ਤੇ ਨਾ ਮੇਰਾ ਖਿਆਲ ਕਿ ਪੂਰੇ ਟੈਸਟ ਕੀਤੇ ਜਾ ਰਹੇ ਨੇ। ਸੋ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਨੇ।